ਕੱਦੂ ਦੀਆਂ ਵੇਲਾਂ ਤੇ ਆਹ ਚੀਜ਼ ਵਰਤੋ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਫਲ ਲੱਗੂਗਾ ਤੇ ਫਲ ਸੁੱਕੂਗਾ ਵੀ ਨਹੀਂ ਤੇ ਫਲ ਕਿਰੂਗਾ ਵੀ ਨਹੀਂ। ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨਾ ਮਰਜ਼ੀ ਮੌਸਮ ਖਰਾਬ ਹੋਵੇ, ਕੱਦੂ ਦੀਆਂ ਵੇਲਾਂ ਬਹੁਤ ਜ਼ਿਆਦਾ ਵਧੀਆ ਰਹਿਣਗੀਆਂ, ਹਰੀਆਂ ਭਰੀਆਂ ਰਹਿਣਗੀਆਂ। ਜਾਂ ਵੇਲਾਂ ਮਤਲਬ ਸੁੱਕ ਜਾਂਦੇ ਨੇ ਕਈ ਵਾਰੀ, ਫਲ ਸੁੱਕ ਜਾਂਦਾ, ਫਲ ਕਿਰ ਵੀ ਜਾਂਦਾ। ਆਹ ਤਰੀਕਾ ਵਰਤੋ, ਮੈਂ ਕਹਿੰਦਾ 1% ਕੋਈ ਜਿਹੜੀ ਕਿਸੇ ਵੀ ਤਰ੍ਹਾਂ ਦੀ ਵੇਲ ਹੈ, ਚਾਹੇ ਇਕੱਲੀ ਕੱਦੂ ਦੀ ਨਹੀਂ, ਕਿਸੇ ਵੀ ਤਰ੍ਹਾਂ ਦੀ ਵੇਲ 'ਤੇ ਤੁਸੀਂ ਇਹ ਤਰੀਕਾ ਵਰਤ ਸਕਦੇ ਹੋ। ਸਗੋਂ ਤੁਸੀਂ ਇਹ ਤਰੀਕਾ ਤਾਂ ਦਰਖਤਾਂ ਦੇ ਵਿੱਚ ਵੀ ਵਰਤ ਸਕਦੇ ਹੋ। ਦਰਖਤ ਕਿਸੇ ਮਰਜ਼ੀ ਫਲਦਾਰ ਦਰਖਤ ਦੇ ਵਿੱਚ ਵਰਤ ਲਓ ਇਹਨੂੰ ਤੁਸੀਂ, ਜਿਹੜਾ ਮਤਲਬ ਗਰੋ ਨਹੀਂ ਕਰਦਾ ਜਾਂ ਫਲ ਸੁੱਕਦਾ ਜਿਹੜੇ ਦਾ, ਉਹਨਾਂ ਦੇ ਵਿੱਚ ਵੀ ਵਰਤ ਸਕਦੇ ਹੋ। ਅਤੇ ਵੇਲਾਂ ਵਾਲੀ ਜਿੰਨੀ ਵੀ ਤਰ੍ਹਾਂ ਦੀ ਮਤਲਬ ਕਿ ਸਬਜ਼ੀ ਹੈਗੀ ਵੇਲਾਂ ਵਾਲੀਆਂ, ਸਾਰੀਆਂ ਵੇਲਾਂ 'ਤੇ ਤੁਸੀਂ ਇਹ ਵਰਤ ਸਕਦੇ ਹੋ। ਅਤੇ ਇਹਨੂੰ ਵਰਤਣ ਦਾ ਤਰੀਕਾ ਕੀ ਹੈ, ਕਿਵੇਂ ਤਿਆਰ ਕਰਨੀ ਹੈ, ਉਹ ਦੱਸਦੇ ਹਾਂ ਆਪਾਂ। ਪਹਿਲੀ ਗੱਲ ਤਾਂ ਥੋੜ੍ਹੀ ਜਿਹੀ ਖਲ ਕੁੱਟੋ ਸਰ੍ਹੋਂ ਦੀ, ਜਿਹੜੀ ਘਰ ਦੀ ਮਤਲਬ ਪਿਓਰ ਖਲ ਹੋਵੇ, ਆਪ ਕਢਵਾਈ ਹੋਵੇ। ਅਤੇ ਜੇਕਰ ਦੂਜੀ ਹੈ ਤਾਂ ਥੋੜ੍ਹੀ ਜਿਹੀ ਵੱਧ ਪਾ ਲਿਓ, ਵੈਸੇ ਦੂਜੀ ਘੱਟ ਕੰਮ ਕਰਦੀ ਹੈ, ਜੇ ਘਰ ਦੀ ਹੋਊਗੀ ਤਾਂ ਸਭ ਤੋਂ ਵਧੀਆ। ਉਹਦੇ ਵਿੱਚ ਇੱਕ ਛੋਟੀ ਪੇੜੀ ਗੁੜ ਦੀ ਪਾ ਲਓ, ਇਹਨੂੰ ਕੁੱਟ ਲਓ ਚੰਗੀ ਤਰ੍ਹਾਂ, ਇਹਦਾ ਬਣਾ ਲਓ ਪਾਊਡਰ ਪੂਰੀ ਐਨ ਚੰਗੀ ਤਰ੍ਹਾਂ ਕੁੱਟ। ਅਤੇ ਇੱਕ ਗੱਲ ਹੋਰ, ਜਿਹੜੇ ਨੇ ਵੀ ਇਹ ਤਰੀਕਾ ਤਿਆਰ ਕਰਨਾ, ਵਰਤਣ ਲੱਗੇ ਪਾਣੀ ਜ਼ਰੂਰ ਵਰਤਣਾ। ਜਦੋਂ ਮੰਨ ਲਓ ਕਿ ਆਪਾਂ ਕਿਸੇ ਵੀ ਪੇਡੇ ਦੇ ਵਿੱਚ, ਪੌਦੇ ਦੇ ਵਿੱਚ, ਵੇਲ ਦੇ ਵਿੱਚ ਪਾਵਾਂਗੇ, ਨਾਲ ਪਾਣੀ ਵਰਤਣਾ, ਸਿੱਧੀ ਇਹ ਨਹੀਂ ਵਰਤਣੀ ਇਕੱਲੀ। ਜੇਕਰ ਇਹ ਵਰਤੋਂਗੇ ਫਿਰ ਐਂ ਵੀ ਵੇਲ ਨੂੰ ਡੋਜ਼ ਜ਼ਿਆਦਾ ਮਿਲ ਸਕਦੀ ਹੈ, ਨੁਕਸਾਨ ਵੀ ਹੋ ਸਕਦਾ, ਵੇਲ ਸੁੱਕ ਵੀ ਸਕਦੀ ਹੈ। ਇਹ ਪਾਣੀ ਨਾਲ ਵਰਤਿਆ ਜਾਂਦਾ ਇਹ ਤਰੀਕਾ। ਪਾਣੀ ਨਾਲ ਵਰਤੋਂਗੇ ਤਾਂ ਕੁਛ ਨਹੀਂ ਹੁੰਦਾ, ਜਿੰਨੀ ਮਰਜ਼ੀ ਪਾ ਦਿਓ ਫਿਰ। ਬਸ ਇਹਨੂੰ ਚੰਗੀ ਤਰ੍ਹਾਂ ਕੁੱਟੋਗੇ ਤੁਸੀਂ। ਇੱਕ ਚੀਜ਼ ਹੋਰ ਕਰਨੀ ਹੈ, ਇੱਕ ਤੁਸੀਂ ਘੋਲ ਉਹਦਾ ਬਣਾ ਕੇ ਰੱਖਣਾ ਕਲੀ ਦਾ। ਕਲੀ ਦਾ ਘੋਲ ਬਣਾ ਕੇ ਤੁਸੀਂ 2-3 ਦਿਨ ਪਹਿਲਾਂ ਰੱਖਣਾ ਕਲੀ ਦਾ ਘੋਲ। ਜ਼ਿਆਦਾ ਕਲੀ ਨਾ ਹੋਵੇ ਉਹਦੇ 'ਚ, ਥੋੜ੍ਹੀ ਹੋਵੇ। ਜ਼ਿਆਦਾ ਹੋਊਗੀ ਤਾਂ ਉਹ ਵੀ ਮਤਲਬ ਕਿ ਪੇਡਾਂ ਨੂੰ, ਵੇਲਾਂ ਨੂੰ ਸੁਕਾ ਸਕਦੀ, ਜ਼ਿਆਦਾ ਕਲੀ ਪਾਉਂਗੇ ਉਹ ਵੀ ਸੁਕਾਉਂਦੀ ਆ। ਹੁਣ ਇਹਦੇ ਵਿੱਚ ਪਾ ਕੇ ਗੁੜ, ਸਾਰਾ ਸਮਾਨ ਕੁੱਟ ਕੇ ਵਿੱਚ ਪਾਣੀ ਪਾ ਦਿਓ ਇਹਦੇ। ਪਾਣੀ ਪਾ ਕੇ ਇਹਨੂੰ ਘੋਲੋ ਚੰਗੀ ਤਰ੍ਹਾਂ। ਘੋਲ ਕੇ ਇਸੇ ਤਰ੍ਹਾਂ ਨਾਰਮਲ ਜਿਹੀ ਘੋਲ ਕੇ ਇਹਨੂੰ ਰੱਖ ਦਿਓ। ਜਦੋਂ ਤੁਸੀਂ ਇਹਨੂੰ ਰੱਖੋਗੇ, 2-3 ਦਿਨਾਂ ਬਾਅਦ ਚੱਕਿਓ, 2-3 ਦਿਨਾਂ ਬਾਅਦ ਤਿਆਰ ਹੋ ਜੂਗੀ। ਘੱਟੋ ਘੱਟ ਇਹ ਤੋਂ ਮੈਨੂੰ ਲੱਗਦਾ ਐਂ ਹੋ ਜੂਗਾ ਵੀ ਘੱਟੋ ਘੱਟ ਤੁਸੀਂ ਇਹ ਤੋਂ ਹੀ 10 ਵੇਲਾਂ ਨੂੰ ਜਿਹੜਾ ਸਮਾਨ ਪਾ ਸਕਦੇ ਵੀ ਇੰਨਾ ਤਿਆਰ ਹੋ ਜੂਗਾ ਇਸ ਇੱਕ ਚੀਜ਼ ਤੋਂ। ਇਹ ਡੋਜ਼ ਇੰਨੀ ਹੈ, ਜੇਕਰ ਤੁਸੀਂ ਹਫ਼ਤੇ ਵਿੱਚ 2-3 ਦਿਨ ਵਰਤੋਗੇ, ਹਫ਼ਤੇ 'ਚ 2 ਦਿਨ ਵਰਤ ਸਕਦੇ ਵੀ ਇੰਨੀ ਘੱਟ ਡੋਜ਼ ਹੈ ਵੀ ਠੀਕ ਡੋਜ਼ ਹੈ ਇਹ। ਹਫ਼ਤੇ 'ਚ 2-3 ਵਰਤ ਲਓ। ਉਸ ਤੋਂ ਬਾਅਦ ਕੀ ਹੋਊਗਾ? ਚਲੋ ਇਹ ਤਾਂ ਆਪਾਂ ਤੁਰਤ ਚੱਕਿਆ, 2-3 ਦਿਨਾਂ ਬਾਅਦ ਥੋੜ੍ਹੀ ਪਾ ਲਿਓ ਬੋਤਲ ਦੇ ਵਿੱਚ, ਥੋੜ੍ਹੀ ਪਾ ਕੇ ਅਤੇ ਉਹਦੇ ਵਿੱਚ ਇੱਕ ਘੋਲ ਕਲੀ ਦਾ ਪਾ ਲਿਓ। ਕਲੀ ਬਾਹਲੀ ਨਾ ਹੋਵੇ, ਥੋੜ੍ਹੀ ਹੋਵੇ, ਇੱਕ ਚਮਚੇ ਵਾਂਗੂ ਹੀ ਹੋਵੇ ਬਸ। ਇਹ ਤੁਹਾਨੂੰ ਵੈਸੇ ਲੱਗ ਰਿਹਾ ਹੋਣਾ ਵੀ ਜਿਹੜੀ ਕਲੀ ਜ਼ਿਆਦਾ ਹੈ, ਕਿਉਂਕਿ ਰੰਗ ਸਾਰੇ ਪਾਣੀ ਦੀ ਉਸੇ ਤਰ੍ਹਾਂ ਦਾ ਹੋ ਗਿਆ। ਬਸ ਥੋੜ੍ਹੀ ਕਲੀ ਹੋਵੇ ਉਹਦੇ ਵਿੱਚ ਅਤੇ ਉਹ ਦੋਨੋਂ ਮਿਕਸ ਕਰ ਲਓ। ਆਹ ਦੇਖੋ ਵੀ ਪਿਓਰ ਖਲ ਦਾ ਐਂ ਨਿਸ਼ਾਨੀ ਹੁੰਦੀ ਹੈ, ਸਾਰਾ ਤੇਲ ਜਿਹੜਾ ਵਿੱਚ ਦਿਸਣ ਲੱਗ ਗਿਆ, ਸਰ੍ਹੋਂ ਦਾ ਤੇਲ, ਕਿਉਂਕਿ ਪਿਓਰ ਸੀ ਇਹ, ਘਰ ਦੀ ਖਲ ਕਢਾਈ ਹੋਈ ਸੀ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਜਿਹੜੇ 3-4 ਦਿਨਾਂ ਬਾਅਦ ਘੋਲ ਤਿਆਰ ਹੋਊਗਾ। ਹੁਣ ਜਦੋਂ ਤੁਸੀਂ ਜੜ ਦੇ ਵਿੱਚ ਇਹਨੂੰ ਪਾਉਂਗੇ, ਜੜ ਦੇ ਲਵੇ ਪਾ ਦਿਓ, ਨਾਲ ਦੀ ਨਾਲ ਬਾਲਟੀ ਪਾਣੀ ਦੀ ਪਾ ਦਿਓ। ਮਤਲਬ ਕਿ ਪਾਣੀ ਨਾਲ ਜ਼ਰੂਰੀ ਦੇਣਾ, ਸਿੱਧੀ ਨਹੀਂ ਪਾਉਣੀ। ਜਿਵੇਂ ਇਹਨੂੰ ਹੁਣ ਪਾਤਾ ਆਪਾਂ ਨਾਲ ਦੀ ਨਾਲ, ਅਤੇ ਨਾਲ ਦੀ ਨਾਲ ਇੱਕ ਜਣਾ ਪਾਣੀ ਪਾਉਣ ਵਾਲਾ ਹੋਵੇ, ਬਸ ਪਾਣੀ ਪਾਤੀ ਬਾਲਟੀ ਦੇ ਨਾਲ ਨਾਲ, ਚਾਹੇ ਪੇਡੇ 'ਚ ਪਾਉਣੀ, ਚਾਹੇ ਬੇਲ 'ਚ ਪਾਉਣੀ ਆ, ਤਰੀਕਾ ਆਹੀ ਆ ਸੇਮ। ਬਸ ਇਹੀ ਤਰੀਕਾ ਵਰਤ ਚੱਲਿਓ, ਹਫ਼ਤੇ ਵਿੱਚ 2-3 ਦਿਨ ਵਰਤ ਲਿਓ, ਵੇਲਾਂ ਦੇਖਿਓ ਫਿਰ ਰੁਕਦੀਆਂ ਨਹੀਂ ਹੈਗੀਆਂ, ਫਲ ਦੇਖਿਓ ਲਗਾਤਾਰ ਲੱਗੂ ਉਹਨਾਂ ਦੇ।